ਮੇਰਾ ਨਾਮ ਪਾਲੇਂਦਰ ਸੰਧਾ ਜੀ ਜਿਹੜੇ ਤੁਹਾਡਾ ਘਰੋਂ ਬਿਲਕੁਲ ਸਾਹਮਣੇ ਆ ਮਰ ਰਹੇ ਕੀ ਹੋਇਆ ਇਹਦੀ ਰਾਤ ਲਗਭਗ 7:00 ਵਜੇ ਸਾਨੂੰ ਇਧਰੋਂ ਆਵਾਜ਼ ਆਈ ਅੰਦਰੋਂ ਆਵਾਜ਼ ਆਈ ਤਾਂ ਮੈਂ ਭੱਜ ਕੇ ਆਇਆ ਭੱਜ ਕੇ ਆ ਕੇ ਦਰਵਾਜ਼ਾ ਖੜਕਾਇਆ ਦਰਵਾਜ਼ਾ ਖੜਕਾਇਆ ਆਵਾਜ਼ਾਂ ਬੰਦ ਹੋ ਗਈਆਂ ਫੇਰ ਕੋਈ ਆਵਾਜ਼ ਨਹੀਂ ਆਈ ਅਬ ਸੀ ਇਹ ਲੋਕ ਆ ਇਧਰੋਂ ਵੀ ਕੁੱਤਾ ਹੋਇਆ ਇਹਨਾਂ ਨੇ ਉਦੋਂ ਨਹੀਂ ਉਹ ਐਂਟਰੀ ਹੋਇਆ ਹੋਇਆ ਦੂਜੇ ਪੇਟ ਵਿੱਚੋਂ ਐਂਟਰੀ ਹੋਇਆ ਇਹ ਕੋਈ ਮੁੰਡਾ ਜੀ 40 ਨੰਬਰ ਫਟਕ ਕੇ ਰਹਿੰਦਾ ਉਹ ਇਹਨਾਂ ਦੇ ਉੰਦਾ ਜਾਂਦਾ ਸੀਗਾ ਬਸ ਫਿਰ ਮੈਂ ਬਾਹਰ ਸੋ ਗਿਆ ਇੱਥੇ ਇਹਨਾਂ ਨਾਲ ਗੱਲਬਾਤ ਕੀਤੀ ਉਹ ਕਹਿੰਦੇ ਵੀ ਇਹਨਾਂ ਦਾ ਤਾਂ ਝਗੜਾ ਹੁੰਦਾ ਹੀ ਰਹਿੰਦਾ ਛੱਟੋ ਪਰਾਂ ਤੁਸੀਂ ਕਹਨੂੰ ਬੰਦਾ ਚ ਪੈਣਾ ਉਸ ਤੋਂ ਬਾਅਦ ਅਸੀਂ ਘਰੇ ਰਹਿ ਗਏ ਫਿਰ ਮੈਨੂੰ 9:00 ਵਜੇ ਇਹਨਾਂ ਦੇ ਬੇਟੇ ਨੇ ਆ ਕੇ ਦੱਸਿਆ ਬਈ ਲਾਈਟਾਂ ਵੀ ਗਈਆਂ ਨੇ ਬਾਹਰ ਇੱਕ ਮੁੰਡਾ ਉਧਰੋਂ ਲੋਕ ਲਾ ਕੇ ਜਿੰਦਾ ਲਾ ਕੇ ਚਲੇ ਗਿਆ ਫਿਰ ਸਾਨੂੰ ਛੱਪ ਕੇ ਗਿਆ ਫਿਰ ਅਸੀਂ ਉਹ ਆਲੇ ਦਲੇ ਦੇ ਬੰਦੇ ਇਕੱਠੇ ਕੀਤੇ ਮੈਂ ਨਾ ਕੋਲ ਦੇ ਬਸਾਤੇ ਜੀ ਕੋਲ ਫਿਰ ਅਸੀਂ 4-6 ਬੰਦੇ ਇਕੱਠੇ ਕਰਕੇ ਦਰਵਾਜੇ ਖੜਕਾਏ ਵੀ ਹੁਣ ਕੋਈ ਬੋਲਨੇ ਕਰੇ ਨਹੀਂ ਬੋਲਿਆ ਫਿਰ ਮੈਂ ਇਹਨਾਂ ਦੀ ਲੜਕੀ ਨੂੰ ਫੋਨ ਵੀ ਲਾਇਆ ਫੋਨ ਲਾਇਆ ਤਾਂ ਫੋਨ ਕਿਥੋਂ ਤੇ ਕੋ ਫੋਨ ਤੇ ਸ਼ਾਇਦ ਉਹ ਚੱਕੇ ਲੈ ਗਿਆ ਜਦੋਂ ਤੋਂ ਬਾਅਦ ਚ ਪੁਲਸਾ ਲੈਣੇ ਦੇਖਿਆ ਨਹੀਂ ਮਿਲਿਆ ਜੀ ਉਹਨੂੰ ਬਸ ਫਿਰ ਉਦੋਂ ਬਾਅਦ ਅਸੀਂ ਚੰਪੀ ਫੋਨ ਲਾਇਆ ਚੰਪੀ ਫੋਨ ਲਾਇਆ ਤਾਂ ਫਿਰ ਚੰਪੀ ਆਲੇ ਆ ਗਏ ਉਹਨਾਂ ਨੇ ਫਿਰ ਦਰਵਾਜੇ ਖੋਲ੍ਹ ਉਹਨਾਂ ਨੇ ਗੇਟ ਕੋਈ ਖੋਲ੍ਹਦੇ ਫਿਰ ਉਹਨਾਂ ਨੇ ਅੰਦਰ ਚੱਕ ਦਿੱਤਾ ਉਹ ਮਟਰ ਹੈ ਮੈਂ ਪਹਿਲਾਂ ਪੁਲਸਾਂ ਦੇ ਅੰਦਰ ਬੜੇ ਸੀ ਸਾਨੂੰ ਸਾਰਿਆਂ ਨੂੰ ਰੋਕਤਾ ਸੀ ਉਹਨਾਂ ਨੇ ਵੀ ਕਿਸੇ ਅੰਦਰ ਨਾ ਆਓ ਅਸੀਂ ਅਸੀਂ ਵੀ ਕਰਦੇ ਸੀਗੇ ਕਿਉਂਕਿ ਫਿਰ ਪੁਲਸਾਂ ਲੈਣੇ ਅੰਦਰ ਜਾਂਦੇ ਫਿਰ ਆ ਅੰਦਰ ਇੱਕ ਜਾਲੀ ਵਾਲਾ ਦਰਵਾਜ਼ਾ ਉਹ ਤੋੜ ਤੇ ਅੰਦਰ ਬੜੇ ਉਹ ਇਧਰ ਵੀ ਡਬਲ ਆਇਆ ਸੀ ਫਿਰ ਉਹਨੇ ਸਾਰੇ ਪੱਟ ਦੇ ਫੁੱਟ ਦੇ ਲਾ ਕੇ ਟਰੱਕੇ ਗਿਆ ਸੀਗਾ ਸਾਰਾ ਪਾਸੇ ਜਿਹਨੇ ਮਟਰ ਖੋਤਾ ਉਹਨੇ ਉਧਰੋਂ ਸਾਰੇ ਪਰਦੇ ਲਾਇ ਦਿੱਤੇ ਅੰਤੇ ਅਗਲਾ ਬਾਹਰ ਵੀ ਨਾ ਦੇਖਦੇ ਸਾਰੇ ਖੁਨਨਾਂ ਨਾਲ ਲੱਤਪਟ ਸੀ ਖੁਨਨਾਂ ਨਾਲ ਲੱਤਪਟ ਜੀ ਬੁਰਾ ਹਾਲ ਕਿਤਾ ਚਿਹਰਾ ਤਾਂ ਪਛਾਣ ਨਹੀਂ ਆ ਰਿਹਾ ਇਹ ਕੁੜੀ ਦਾ ਨਾਮ ਕੀ ਹੈ ਕਿੰਨੇ ਪੰਨੋ ਪੰਨੋ ਵੀ ਇਹ ਲਗਭਗ 32 ਸਾਲ ਦੀ ਹੋਈ ਹੈ ਕਾਰਨ ਜੀ ਮੰਦੇ ਤੇ ਕੀ ਦੇ ਦਿੱਤੇ ਕਾਰਨ ਤਾਂ ਇਹਨਾਂ ਦੇ ਨਾਂ ਘਰ ਦਾ ਸੋਤਾ ਸੋਤਾ ਚਾਚਾ ਬੜਾ ਸੀ ਕੁੜੀ ਬੇਚਣ ਨਹੀਂ ਦੇ ਗਈ ਸੀ ਵੀ ਮੈਂ ਨਹੀਂ ਵੇਚਦਾ ਨਾ ਮਾਂ ਤੇ ਖਜਮ ਇਹ ਸਾਨੂੰ 4-5 ਦਿਨ ਪਹਿਲਾਂ ਇਹਨੇ 4 ਬੰਦੇ ਇਕੱਠੇ ਕਰਕੇ ਘਰੇ ਬੁਲਾਇਆ ਸੀਗਾ ਇਹ ਕੁੜੀ ਕਹਿੰਦੀ ਸੀ ਮੈਂ ਵੇਚਣ ਨਹੀਂ ਦੇਣਾ ਮਾਂ ਵੇਚਣ ਦੇ ਚੱਪਕੇ ਸੀ ਕਿ ਉਹ પતિ ਹੈ ਨਹੀਂ ਮੇਰੇ ਬੰਦ ਹਾਂ ਦਾ ਤੋਂ ਕੁਝ ਕੀਤਾ ਨਹੀਂ ਦਾ ਤੋਂ ਸੀ ਮਾਂ ਵੇਚਣ ਦੇ ਗੱਤਰ ਤੁਸੀਂ ਉਹ 18 ਲੱਖ ਦਾ ਕਹਿੰਦੀ ਸੀ ਸੌਦਾ ਹੋ ਗਿਆ ਬਸ ਆ ਚੱਪਕਾ ਇਹ ਜਿਹੜੀ ਲੜਕੀ ਵੀ ਹੈ ਮਦਰ ਹੋਏ ਆ ਇਹ ਵੀ ਜਨ ਪਤਾ ਨਹੀਂ ਇੱਥੇ ਕਿਸੇ ਆਪਣੇ ਕਿਸੇ ਕੋਲ ਲੱਗੀ ਹੋਈ ਸੀ ਕਿ ਪ੍ਰਾਈਵੇਟ ਜੌਬ ਇਹ ਮਦਰ ਵੀ ਜਨ ਕਰਦੀ ਮਦਰ ਕਰੀ ਜੀ ਜਦ ਕਦੇ ਸਾਹਮਣੇ ਮਰਡਰ ਹੋਇਆ ਜੀ ਜਿੱਦੇ ਨੀ ਇਹ ਰਾ ਉਹ ਡੱਬੀ ਅੰਦਰ ਮਿਚਾਂ ਵਾਲੀ ਦੁੱਲੀ ਹੋਈ ਹੈ ਉਹ ਤੋਂ ਸ਼ੱਕ ਪੈਂਦਾ ਵੀ ਉਹਨੇ ਸ਼ਾਇਦ ਅੱਖਾਂ 'ਚ ਮਰਜੀ ਬਾਤੀ ਤਾਂ ਹੁਣ ਪੋਸਟਮਾਰਟਮ ਤੇ ਪਤਾ ਲੱਗਦੀ ਵੀ ਅੱਖਾਂ 'ਚ ਮਚਿਆ ਪਈਆਂ ਨਹੀਂ ਪਈਆਂ ਮਿਚਾਂ ਵਾਲੀ ਡੱਬੀ ਦੁੱਲੀ ਹੋਈ ਇੱਕੋ ਘੋਟਣਾ ਚਟਣੀ ਦੇ ਨਾਲ ਆ ਉਹ ਪਿੱਟਿਆ ਹੋਇਆ ਉਹ ਤੋਂ ਸ਼ੱਕ ਪੈਂਦਾ ਵੀ ਉਹ ਮਾਰਿਆ ਉਹਨੇ ਸ਼ੱਕ ਤਾਂ ਹੀ ਇਹਦੀ ਆਵਾਜ਼ ਨਹੀਂ ਆਉਂਦੀ ਤੇ ਆ ਫਿਰ ਉਹ ਮਾਰੀ ਉਹਨੇ ਆਹ ਸਮਰੇ 'ਚ ਇੱਥੋਂ ਖਿੱਚ ਕੇ ਲੈ ਕੇ ਗਿਆ ਖੂਨ ਤੇ ਇਹ ਪੂਰੇ ਥੱਲੇ ਬਣੇ ਨੇ ਖਿੱਚ ਕੇ ਜਾ ਕੇ ਇੱਕ ਕਮਰਾ ਇਹਨਾਂ ਦਾ ਡਾਊਨ ਹੈ ਕਾਫੀ ਉਹਦੇ ਵਿੱਚ ਲੈ ਕੇ ਗਿਆ ਉੱਥੋਂ ਆ ਰਿਹਾ ਜਿੰਨ। ਉਦੋਂ ਬਾਅਦ ਤਾਂ ਫਿਰ ਉਹ ਬਾਅਦ ਵੀ ਨਹੀਂ ਕਿਸੇ। ਉਹ ਕਹੇ ਉਹ ਕਮਰਾ ਨਾ ਇੰਨਾ ਨਹੀਂ ਨਾ। ਚਾਪਨ ਹੋਪ ਨਹੀਂ ਮੈਂ। ਉਹਦੇ ਵਿੱਚ ਖਿੱਚ ਕੇ ਜਾ ਕੇ ਉਹਨੂੰ ਸੱਤ ਨੂੰ। ਕਿ ਕਿੱਥੋਂ ਬਾਦ ਹੋ ਨਹੀਂ ਸੀ ਵੀ ਫਿਰ ਤਾਂ ਉਹਨੇ ਸ਼ਾਇਦ ਉੱਥੇ ਹੀ ਮਾਰ ਮੋੜ ਤੇ ਉਦੋਂ ਬਾਅਦ ਫਿਰ ਉਧਰ ਨਾਲ ਲੋਕ ਲਾ ਕੇ ਗਿਆ ਜਿੰਦਾ ਲਾ ਕੇ ਗਿਆ। ਨੋਟੋ ਜਾਂ ਕੁੰਡਾ ਹੈ ਵੀ ਜੇ ਕੋ ਚਾਬੀ ਉਹਦੇ ਕੋਲ ਹੈ। ਉਹ ਚੱਬਲੇ ਦੇ ਕੋਲ ਤੋਂ ਮੈਨੂੰ ਮਿਲਦਾ। ਮੈਂ ਉਹ ਬੰਦਾ ਇਹਨਾਂ ਨੂੰ ਜਾਣਦਾ। ਮੇਰਾ ਨਾਮ ਨਾ ਕੀ ਹੋਇਆ। ਕੋਸ਼ਿਸ਼ ਨਹੀਂ ਹੋਇਆ। ਉਹ ਵੀ ਕੰਪਿਊਟਰ ਤੇ ਲੱਗੀ ਹੋਈ ਏ ਕੋਈ। ਸ਼ੇਰੇ 10 ਵਜੇ ਹੋ ਜਾਂਦੇ ਆ। ਮੈਂ 9 ਵਜੇ ਪਹੁੰਚ ਜਾਂਦੀ ਆ। ਉਹ ਠੀਕ ਹੋ ਗਿਆ। ਮੈਂ ਉਹ ਡਿਸਪੋ ਜਲਦੀ ਜਲਦੀ ਤੇ ਬੇਜੋੜੇ ਜਨਮ ਦਿਨ ਤੇ। ਉਹ ਦੇਖੋ ਉਸਤਾ ਜੀ ਦੇ ਲੱਗੀ ਹੋਈ। ਅੱਛਾ। ਉਹ 25 ਰੁਪਏ ਕੰਪੋਤੇ। ਕੁਛ ਕਿੰਨੇ ਵਜੇ ਤੁਹਾਨੂੰ ਕੋਈ ਪਤਾ ਮੈਂ ਤਾਂ 5 ਵਜੇ ਉਧਰ ਕੁੜੀ ਕੰਮ ਕਰ ਗਈ ਲੋਰਾ ਦੇ ਵਿੱਚ ਹੁਸ਼ਿਆਰ ਪੁੱਤ ਆਈ ਹੋਈ ਹੈ ਅੱਛਾ ਦੋ ਮੁੰਡੇ ਆ ਗਏ ਤੇ ਅੱਛਾ ਫਾਈਫਰ ਮੈਂ ਹੁਣ ਮੈਂ ਕਿਹਾ 8 ਵਜੇ ਮੈਂ ਜਾਵਾਂ ਮੈਨੂੰ 9 ਵਜੇ ਜਾਣਾ ਹੋ ਉਹਨਾਂ ਸਿਰਫ ਲਿਆ ਤੇ ਮੇਰੇ ਹੱਥ ਤੇ ਸਿਰਫ ਫਿਰ ਮੈਂ ਕਿਹਾ ਜੇ ਰੋਟੀ ਨਾ ਬਣੀ ਮੈਂ ਰਸ ਖਾ ਕੇ ਚਲੀ ਜਾਵਾਂਗੀ ਕੱਪੜੇ ਧੋ ਲਵਾਂਗੀ ਨਾਲੇ ਨਹਾ ਲੂਗੀ ਗੱਲ ਕੀ ਗੱਲ ਹੋ ਗਈ ਅੱਛਾ ਕੋਈ ਨਹੀਂ ਕਹਿੰਦੀ ਮੰਮੀ ਤੁਸੀ ਬਾਰੀ ਵੀ ਹੋ ਗਈ ਮੈਂ ਤਾਂ ਚਾਬੀ ਮੈਂ ਕਿਹਾ ਚਾਬੀਆਂ ਤਾਂ ਆਪਣੇ ਕੋਲੇ ਲੱਗ ਲੱਗ ਗਈ ਐ ਮੈਂ ਪਹਿਲਾਂ ਸੀ ਇੱਕ ਚਾਬੀ ਵਾਲਾ ਸੀ ਜਿੰਦਾ ਉਹ ਅਸੀਂ ਚਾਬੀ ਇੱਥੇ ਥੱਲੇ ਰੱਖ ਜਾਂਦੇ ਹੁੰਦੇ ਸੀ ਫਿਰ ਕਹਿੰਦੀ ਨਹੀਂ ਮੰਮੀ ਆਪਾਂ ਤਾਂ ਦੋ ਚਾਬੀਆਂ ਵਾਲਾ ਲਾ ਲੋ ਕੀ ਪਤਾ ਕੋਈ ਕਹਿੰਦੀ ਚੱਕ ਕੇ ਨਾਲ ਲੈ ਗਈ ਚਾਬੀ ਮੈਂ ਬੇਟਾ ਹੂੰ ਨਾਈ ਆ ਮੈਂ ਹੁਣ ਆਈ ਆ ਤੁਹਾਡੇ ਘਰੇ ਕੋਈ ਆਉਂਦਾ ਜਾਂਦਾ ਸੀ ਮਤਲਬ ਤੁਹਾਨੂੰ ਕਿਸੇ ਸ਼ੱਕ ਹੈਗਾ ਨਾ ਸਾਡੇ ਘਰੇ ਨਹੀਂ ਕੋਈ ਆਉਂਦਾ ਸੀਗਾ ਨਾ ਸਾਨੂੰ ਕਿਸੇ ਨਾਲ ਸ਼ੱਕ ਨਾ ਸਾਡੀ ਕਿਸੇ ਨਾਲ ਦੁਸ਼ਮਨੀ ਰਾਤ ਹੈ ਨਹੀਂ ਸੀ ਜਦੋਂ ਮੋਇਆ ਬਸ ਮੈਂ ਹੈ ਨਹੀਂ ਸੀ ਬੇਤਾ ਮੀਤਾ ਸਿਰ ਇਕੱਠੇ ਹੀ ਸੋਨੇ ਆ ਜਿਸ ਹਮਕਾ ਮੈਂ ਹੁੰਦੀ ਮੈਂ ਉਹਨੂੰ ਬਚਾਉਂਦੀ ਉਹ ਮੈਨੂੰ ਕੋ ਚਾਹਦੀ ਮੀਤਾ ਚ ਦੋਈ ਮਰ ਜਾਂਦੇ ਝਗੜਾਈ ਨਿਭੜਦਾ ਕਿਉਂ ਮੈਂ ਨੇ ਦੁੱਖ ਕਰਤੂਂ ਜ ਮੇਰਾ ਤਾਂ 38 ਸਾਲ ਦਾ ਬੇਟਾ ਮਰ ਗਿਆ ਬੀਆ ਸੀ ਬਸ ਨਾਲ ਐਕਸੀਡੈਂਟ ਹੋ ਕੇ ਭਾਈ ਤੇ ਮਰ ਗਿਆ ਉਹਨਾਂ ਉਹਦੀ 5 ਦਿਨਾਂ ਦੀ ਕੁੜੀ ਸੀ ਕੀ ਪੁੱਛਣਾ ਪਤਾ ਸੀ ਤਾਂ ਐਨੇ ਦੁੱਖੀਆਂ ਸੀ ਪਹਿਲਾਂ ਨਹੀਂ ਵੀ ਨਹੀਂ ਇਹ ਇਹ ਮੌਤ ਨੂੰ ਕੋਈ ਨਹੀਂ ਸਕੇ ਜਿੰਨੀ ਮਰਨੂ ਨਹੀਂ ਨਾ ਇਹ ਤਾਂ ਸਾ ਹਾਈ ਕਿਰੇ ਅੱਤੇ ਮਰਦੀ ਦਾ ਮਰਰ ਹੋਇਆ ਕੀ ਕਰਨ ਕੁਝ ਪਤਾ ਲੱਗੇ ਕੀ ਨਾਂ ਸੀ ਕਿੰਨੀ ਕ ਤੇ ਇਹਨੂੰ ਜੀ ਲੜਕੀ ਦਾ ਨਾਮ ਡਾਕਟਰ ਪ੍ਰਜੀਤ ਕ੍ਰਾਮ ਤੇ ਜੋ 25 ਸਾਲ ਦੀ ਉਮਰ ਸੀ ਜੀ ਲੜਕੀ ਦੀ ਤੇ ਮਾਰਡਰ ਦਾ ਪ੍ਰੀਲਿਮਨਰੀ ਤੋਂ ਇੰਨਾ ਜਿਹਾ ਪਤਾ ਲੱਗਿਆ ਵੀ ਕੋਈ ਸ਼ਾਇਦ ਇਹਨਾਂ ਦਾ ਲੜਕਾ ਸੀਗਾ ਵੀ ਇਹਦਾ ਮਦਰ ਦਾ ਫੇਲ ਸੀਗਾ ਹੋਵੇ ਨਾਲ ਤੇ ਉਸ ਕਰਕੇ ਕੋਈ ਰੰਜੀਤ ਨੂੰ ਲੈ ਕੇ ਇਹਨਾਂ ਦਾ ਹੋਇਆ ਲੱਗਦਾ ਹੈ ਕਿੰਨੇ ਕ'ਵੇਜੂ ਕੱਟੇ ਇਹ ਸਾਨੂੰ ਰਾਤ ਜੀ 10 ਵਜੇ ਇਨਟੀਮੇਸ਼ਨ ਮਿਲੀ ਸੀਗੀ ਇਹਦੀ ਤੇ ਘਟਨਾ ਇਹ ਜੋ ਆਂਡੀਆਂ ਗੋਂਡੀ ਨੂੰ ਪਤਾ ਲੱਗਿਆ ਵੀ 6-7 ਵਜੇ ਦੀ ਘਟਨਾ ਮਾਰ ਕੇ ਕੀ ਚੀਨ ਵੈਪਨ ਦਾ ਹਜੇ ਕਲੀਅਰ ਨਹੀਂ ਹੋਇਆ ਇਸ ਤਰੀ ਨਾਲ ਮਾਰੇ ਸੱਟਾਂ ਕਿੰਨੀ-ਕਿੰਨੀ ਸੀ ਸੱਟਾਂ ਉਹਦੇ ਹੁਣ ਤੱਕ ਕੋਈ ਫੇਸ ਨਹੀਂ ਸੀ ਬਾਕੀ ਜਿਹੜੀ ਦੋਸਤ ਮਨ ਨੂੰ ਕੋਟਾਂ ਤੋਂ ਬਾਅਦ ਪਤਾ ਲੱਗਿਆ ਇਹ ਤਾਂ ਮਰਡਰ ਹੋਇਆ ਇਹ ਵੀ ਜਿਹੜੀ ਮਦਰ ਦਿੱਤੀ ਸੀ ਜਾਂ ਕਿੱਥੇ ਸੀ ਨਹੀਂ ਮਦਰ ਇੱਥੇ ਘਰੇ ਨਹੀਂ ਸੀ ਜੀ ਮਦਰ ਘਰੇ ਨਹੀਂ ਸੀ ਜੀ ਉਹ ਪਤਾ ਲੱਗਿਆ ਵੀ ਦੋ ਦਿਨਾਂ ਤੋਂ ਘਰੋਂ ਗਈ ਸੀ ਕਿਹਨੂੰ ਮਰਡਰ ਕੀਤਾ ਇੱਕ ਜਣਾ ਵੀ ਦੋ ਬੰਦੇ ਨਹੀਂ ਪਤਾ ਨਹੀਂ ਕੋਈ ਇਹ ਹਜੇ ਵੈਰੀਫਾਈ ਕਰ ਰਹੇ ਹਾਂ ਜੀ ਹਲੇ ਹਲੇ ਇਹਦਾ ਪਤਾ ਨਹੀਂ ਲੱਗਿਆ ਪੱਦਰੀ ਪਰਚਾ ਦੇ ਕੇ ਕਾਰਵਾਈ ਅਮਰਤ ਲਿਆ ਰਹੇ ਜੀ ਅੱਜ ਦੇ ਦਿਨ